ਫੇਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਐ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਫਰਜ਼ ਕਰ ਲੋ ਕੋਈ ਕਿਸੇ ਇਲਾਕੇ ਚ 100 ਬੀ ਕਿੱਲਿਆਂ ਚ ਕੋਈ ਨਵੀਂ ਕਲੋਨੀ ਬਣਾਉਣੀ ਐ ਇਹਦੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹਦੇ ਸੀਵਰੇਜ ਐ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਕਿਹੜਾ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਵੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਣ ਦਾ ਬਾਅਦ ਪਤਾ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਐ ਇਹ ਸਰਕਾਰ ਵੱਲੋਂ ਪ੍ਰੂਵਡ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਉਹ ਜਿਹੜਾ ਡਿਵੈਲਪਰ ਸੀ ਕਲੋਨਾਈਜ਼ਰ ਸੀ ਉਹ ਭੱਜ ਜਾਂਦਾ ਸੀ ਕਹਿੰਦਾ ਲੀਡਰਾਂ ਤੋਂ ਕਰਾ ਲਓ ਸਰਕਾਰ ਤੋਂ ਕਰਾ ਲਓ ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ ਉਹਦੇ ਵਿੱਚ ਐਕੁਇਜ਼ੀਸ਼ਨ ਨਹੀਂ ਹੈਗੀ ਕੋਈ ਜ਼ਮੀਨ ਐਕਵਾਇਰ ਨਹੀਂ ਕਰਨੀ ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਹਿائش ਵਾਸਤੇ 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ ਉਹ ਸ਼ੋਰੂਮ ਚਾਹੇ 3 ਮੰਜ਼ਿਲਾ ਚਾਹੇ 4 ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ ਕੋਈ ਗੱਲ ਨਹੀਂ ਜੇ 120 ਦੀ ਕਿੱਲਾਂ ਦੀ ਕਲੋਨੀ ਕੱਟਣੀ ਹੈ ਅੱਜ ਕੱਲੋ ਕੋਈ ਕਿਸੇ ਕੋਲ 8 ਕਿੱਲੇ ਨੇ ਨਹੀਂ ਦੇਣਾ ਚਾਹੁੰਦਾ 112 'ਚ ਕੱਟ ਦਾਂਗੇ ਕੋਈ ਗੱਲ ਨਹੀਂ ਉਹ ਆਪਣੀ ਖੇਤੀ ਕਰਦਾ ਰਵੇ ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਨੇ ਚਾਹੁੰਦਾ ਜੀ 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ 4 ਵੇਚ ਦੇ ਉਹਦੀ ਰਜਿਸਟਰੀ ਤੇ ਕੋਈ پابੰਦੀ ਨਹੀਂ ਲੱਗੀ ਹੋਈ ਇਹ ਹੁਣ ਝੂਠ ਬੋਲੀ ਜਾਂਦੇ ਨੇ ਗੁੰਮਰਾਹ ਕਰੀ ਜਾਂਦੇ ਨੇ ਕਿ ਪਤ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਵੰਦੀ ਲੱਗ ਜੂਗੀ ਰਿਸ਼ਤੀਆਂ ਤੇ ਕੋਈ ਰਿਸ਼ਤੀ ਤੇ ਪਵੰਦੀ ਲੱਗੂਗੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ ਔਰ ਜੇ ਤੁਸੀਂ ਫਰਜ਼ ਕਰ ਲੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਸੀਂ ਜ਼ਮੀਨ ਦੇਤੀ ਤੁਸੀਂ ਖੇਤੀ ਵੀ ਕਰੋ ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ 50000 ਰੁਪਿਆ ਪਹਿਲਾਂ ਸੀ 50 ਕਰਦੇ ਸੀ ਹੁਣ 70 ਕਰਨ ਬਾਰੇ ਸੋਚ ਰਹੇ ਆ 70000 ਰੁਪਿਆ ਖੇਤੀ ਦੇ ਨਾਲ-ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ ਠੇਕੇ ਦਾ ਤੇ ਜਦੋਂ ਤੂੰ ਕਲੋਨੀ ਆ ਗਈ ਅਸੀਂ ਬਣਾਉਣ ਲੱਗ ਗਏ ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲੋਟ ਡਿਵੈਲਪ ਹੋ ਕੇ ਨਹੀਂ ਮਿਲਦਾ ਲੱਖ ਰੁਪਈਆ ਮਿਲੂਗਾ ਤੁਹਾਨੂੰ ਮਹੀਨੇ ਦਾ ਮਤਲਬ ਕਿੱਲੇ ਦਾ ਜਿਹੜਾ ਠੇਕਾ ਵੀ ਆਪਣੇ ਦਾ 70-80 ਚੱਲਦਾ ਹੈ ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਟਾ ਦੀ ਪੈਣ ਦੇਣਾ ਸੀ ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ ਪਹਿਲਾਂ ਕੀ ਹੁੰਦਾ ਸੀਗਾ ਇੱਥੋਂ ਦੀ ਬਾਈਪਾਸ ਨਿਕਲਣੇ ਜੀ ਸਰਕਾਰ ਨੂੰ ਪਤਾ ਲੱਗ ਗਿਆ ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ ਆਪ ਸਰ ਪਹਿਲੀ ਖਰੀਦ ਲੈਂਦੇ ਸੀ ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨੂੰ 40 ਦੀ ਖਰੀਦ ਲੈਂਦੇ ਸੀ ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ ਡਬਲ ਰੇਟ ਮਿਲ ਗਿਆ ਉਹ ਤਾਂ ਉੱਦੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਈਆ ਦੀ ਵਿਕੀ ਐ ਉਹ ਬੰਦਾ ਪਛਤਾਉਂਦਾ ਸੀ ਯਾਰ ਲੈ ਮੈਂ 90 ਰੁਪਈਆ ਦੀ ਵੇਚ ਦਿੰਦਾ ਮੈਂ ਵੀ ਦੀਓ ਵੇਚਤੀ ਅਸੀਂ ਚਾਹੁੰਦੇ ਆ ਜੇ ਕੋਈ ਅਹ ਜੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ ਕਿਸੇ ਹੋਰ ਨੂੰ ਨਾ ਮਿਲੇ ਕਲੋਨਾਈਜ਼ਰ ਨੂੰ ਐਸੇ ਕਰਕੇ ਹੋਰ ਰੌਲਾ ਪਾਉਂਦੇ ਕਿ ਇਹਨਾਂ ਨੇ ਕਲੋਨੀਆਂ ਦਾ ਧੰਦਾ ਬੰਦ ਹੋਊਗਾ ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ ਇਹ ਚਾਹੇ ਤਾਂ ਨਹੀਂ ਹੋ ਜੂਗਾ ਜੀ ਕੋਈ ਇਹਨਾਂ ਦੀਆਂ ਅਫਵਾਹਾਂ ਚ ਆਉਣ ਦੀ ਲੋੜ ਨਹੀਂ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ